ਹਾਂਜੀ ਬਾਈ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਇੱਕ ਤਾਂ ਪੰਜਾਬ ਸਰਕਾਰ ਨੇ ਜਿਹੜਾ ਸਨਮਾਨਿਤ ਕੀਤਾ ਤੇ ਜਿਹੜਾ ਸਫ਼ਰ ਸੀ ਪੂਰਾ ਓਲੰਪਿਕਸ ਦਾ, ਬ੍ਰੌਂਜ ਮੈਡਲ ਤੱਕ ਜਿਹੜੀ ਅਚੀਵਮੈਂਟ ਸੀ, ਉਹਦੇ ਬਾਰੇ ਕੀ ਕਹਿਣਾ?
ਸਫ਼ਰ ਭਾਜੀ ਓਬਵੀਅਸਲੀ ਬੜਾ ਵਧੀਆ ਸੀਗਾ। ਚਲੋ ਅਸੀਂ ਚਾਹੁੰਦੇ ਸੀਗੇ ਵੀ ਇਸ ਵਾਰੀ ਸਾਡਾ ਬੈਟਰ ਮੈਡਲ ਆਵੇ, ਜਿਵੇਂ ਪਿੱਛੇ ਟੋਕੀਓ ਦੇ ਵਿੱਚ ਸਾਡਾ ਬ੍ਰੌਂਜ਼ ਮੈਡਲ ਸੀਗਾ ਤੇ ਸਾਡੀ ਉਮੀਦ ਇਹੀ ਸੀਗੀ ਵੀ ਇਸ ਵਾਰੀ ਅਸੀਂ ਮਤਲਬ ਫਾਈਨਲ ਖੇਡ ਕੇ ਆਈਏ। ਪਰ ਚਲੋ ਮਤਲਬ ਫਿਰ ਵੀ ਅਸੀਂ ਚਾਹੁੰਦੇ ਹਾਂ ਵੀ ਅਸੀਂ ਖਾਲੀ ਹੱਥ ਘਰ ਨਹੀਂ ਆਏ, ਵੀ ਮੈਡਲ ਲੈ ਕੇ ਘਰ ਵਾਪਸ ਆਏ ਹਾਂ। ਤਾਂ ਉਹ ਇੱਕ ਬੜੀ ਵੱਡੀ ਇੱਕ ਸਪੋਰਟਸ ਪਰਸਨ ਲਈ ਜਾਂ ਇੱਕ ਸਾਡੀ ਕੰਟਰੀ ਲਈ, ਸਾਡੀ ਸਟੇਟ ਲਈ ਬੜੀ ਵੱਡੀ ਅਚੀਵਮੈਂਟ ਆ। ਤੇ ਜਿਹੜਾ ਆਪਾਂ ਕਹਿ ਸਕਦੇ ਵੀ ਸਾਡੀ ਗੌਰਮੈਂਟ ਨੇ ਜੋ ਸਾਨੂੰ ਮਾਨ ਸਨਮਾਨ ਦਿੱਤਾ ਅੱਜ, ਵੀ ਬਹੁਤ ਵੱਡੀ ਚੀਜ਼ ਹੈ ਇਹ ਵੀ, ਵੀ ਜਦੋਂ ਤੁਸੀਂ ਵੀ ਕਿਸੇ ਟੂਰਨਾਮੈਂਟ ਤੋਂ ਚੰਗੇ ਤੋਂ ਈਵਨ ਓਲੰਪਿਕ ਜਾਣ ਤੋਂ ਪਹਿਲਾਂ ਵੀ ਇਹਨਾਂ ਨੇ ਸਾਨੂੰ ਤਿਆਰੀ ਲਈ ਵੀ ਪੈਸੇ ਭੇਜੇ ਸੀਗੇ ਵੀ ਜੇ ਪਲੇਅਰ ਨੇ, ਕਿਉਂਕਿ ਉਹ ਚੀਜ਼ਾਂ ਬਹੁਤ ਹੈਲਪ ਕਰਦੀਆਂ ਕਿਤੇ ਨਾ ਕਿਤੇ ਪਲੇਅਰ ਦੀਆਂ, ਕਿਉਂਕਿ ਜਦੋਂ ਤੁਸੀਂ ਮੈਡਲ ਲੈ ਕੇ ਆਉਂਦੇ ਹੋ ਉਦੋਂ ਤਾਂ ਠੀਕ ਆ, ਸਾਰੇ ਬਹੁਤ ਕਰਦੇ ਆ, ਪਰ ਉਸ ਤੋਂ ਪਹਿਲਾਂ ਦੀ ਜਿਹੜਾ ਸਫ਼ਰ ਹੁੰਦਾ ਉਹ ਥੋੜ੍ਹਾ ਔਖਾ ਹੁੰਦਾ। ਤਾਂ ਬੜੀ ਵਧੀਆ ਗੱਲ ਸੀਗੀ ਵੀ ਇਹਨਾਂ ਨੇ ਸਾਨੂੰ ਓਲੰਪਿਕ ਜਾਣ ਤੋਂ ਪਹਿਲਾਂ ਹੀ ਮਤਲਬ 15-15 ਲੱਖ ਰੁਪਇਆ ਦਿੱਤਾ ਸੀਗਾ ਉਹਦੀ ਤਿਆਰੀ ਦੇ ਲਈ। ਤੇ ਅਸੀਂ ਮਤਲਬ ਹੁਣ ਸਾਰੇ ਮੁੰਡੇ ਜਿਹੜੇ ਪੰਜਾਬ ਗੌਰਮੈਂਟ ਦੇ ਅੰਡਰ ਹੀ ਜੋਬ ਕਰ ਰਹੇ ਆ, ਅਸੀਂ 4 ਮੁੰਡੇ PCS ਦੇ ਵਿੱਚ ਆਫੀਸਰ ਆ, 4 ਮੁੰਡੇ ਆਪਣਾ 5 ਮੁੰਡੇ DSP ਆ। ਤਾਂ ਉਹ ਵੀ ਇਸੇ ਸਰਕਾਰ ਨੇ ਹੀ ਸਾਨੂੰ ਅੱਜ ਥੋੜ੍ਹਾ ਟਾਈਮ ਪਹਿਲਾਂ ਹੀ, ਓਲੰਪਿਕ ਤੋਂ ਥੋੜ੍ਹਾ ਟਾਈਮ ਪਹਿਲਾਂ ਹੀ ਸਾਨੂੰ ਜੁਆਇਨਿੰਗ ਕਰਾਈ ਸੀਗੀ।
ਅੱਛਾ, ਹੁਣ ਟਾਰਗੇਟਸ ਅਗਲੇ ਕੀ ਕੀ ਨੇ, ਕੀ ਕੀ ਏਜੰਡੇ ਆ ਤੁਹਾਡੇ ਜਿਹੜੇ ਕਮਿੰਗ ਟੂਰਨਾਮੈਂਟਸ ਜਿਹੜੇ ਆ ਰਹੇ?
ਭਾਜੀ ਮੋਸਟਲੀ ਸਾਡਾ ਟਾਰਗੇਟ ਹੋਊਗਾ ਹੁਣ ਸਾਡਾ ਨੈਕਸਟ ਮੰਥ ਹੀ ਏਸ਼ੀਅਨ ਚੈਂਪੀਅਨ ਟਰੋਫੀ ਹੈ ਸਾਡੀ ਚਾਈਨਾ 'ਚ, ਤੇ ਅਸੀਂ ਚਾਹੁੰਦੇ ਹਾਂ ਵੀ ਸਾਡਾ ਟਾਰਗੇਟ ਇਹੀ ਆ ਵੀ ਜਿਹੜੀ ਹਾਕੀ ਇਹ ਰਿਵਾਈਵ ਹੋਈ ਆ, ਹਾਕੀ ਵਾਪਸ ਆਈ ਆ, ਉਹਦਾ ਜਿਹੜਾ ਲੈਵਲ ਇੱਕ ਬਣ ਚੁੱਕਿਆ ਉਹਨੂੰ ਮੇਨਟੇਨ ਰੱਖੀਏ ਇੱਥੇ ਹੀ।
ਹਾਂਜੀ, ਕੀ ਕਹਿਣਾ ਚਾਹੋਗੇ ਜੀ ਅੱਜ ਤੁਹਾਨੂੰ ਆਨਰ ਕੀਤਾ ਹੈ ਪੰਜਾਬ ਸਰਕਾਰ ਨੇ ਤੇ ਨਾਲ ਹੀ ਐਕਸਪੀਰੀਅੰਸ ਵੀ ਸ਼ੇਅਰ ਕਰੋ, ਤੁਸੀਂ ਬ੍ਰੌਂਜ ਮੈਡਲ ਜਿੱਤੀ ਹੈਗੀ ਟੀਮ ਆਪਣੀ।
ਦੇਖੋ ਜੀ, ਐਕਸਪੀਰੀਅੰਸ ਬਹੁਤ ਹੀ ਸਾਡੇ ਮਾਣ ਵਾਲੀ ਗੱਲ ਆ ਕਿ ਅਸੀਂ ਹਾਕੀ ਨੂੰ ਫਿਰ ਤੋਂ ਸਾਡੀ ਟੀਮ ਨੇ ਇੱਕ ਵਾਰ ਰਿਵਾਈਵ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਿੱਦਾਂ ਕਿ ਪਿਛਲੀ ਓਲੰਪਿਕਸ ਦੇ ਵਿੱਚ ਵੀ ਬ੍ਰੌਂਜ਼ ਸੀਗਾ ਤੇ ਇਸ ਵਾਰ ਵੀ ਬ੍ਰੌਂਜ਼ ਆਉਣਾ ਇੱਕ ਬਹੁਤ ਹੀ ਮਾਣ ਵਾਲੀ ਗੱਲ ਆ ਸਾਡੇ ਲਈ, ਸਾਡੇ ਫੈਮਿਲੀਜ਼ ਦੇ ਲਈ, ਪੂਰੇ ਦੇਸ਼ ਲਈ। ਸੋ ਜਿੱਦਾਂ ਅੱਜ ਸਾਨੂੰ ਆਨਰਡ ਹੋਇਆ, ਬਹੁਤ ਹੀ ਵਧੀਆ ਲੱਗਾ, ਸਾਡੇ ਪੇਰੈਂਟਸ ਨੂੰ ਵੀ ਬਹੁਤ ਸਨਮਾਨਿਤ ਕੀਤਾ ਗਿਆ। ਸੋ ਇਸ ਨਾਲ ਹੀ ਸਾਡੀ ਨੈਕਸਟ ਜਨਰੇਸ਼ਨ ਨੂੰ ਵੀ ਇੱਕ ਮੈਸੇਜ ਜਾਂਦਾ ਕਿ ਜੇ ਅਸੀਂ ਸਪੋਰਟਸ ਨਾਲ ਜੁੜਾਂਗੇ, ਦੇਸ਼ ਦਾ ਨਾਮ ਵਧਾਵਾਂਗੇ, ਪੰਜਾਬ ਦਾ ਨਾਮ ਰੋਸ਼ਨ ਕਰਾਂਗੇ, ਆਪਣੇ ਪੇਰੈਂਟਸ ਦਾ, ਤੇ ਸਾਨੂੰ ਵੀ ਸਰਕਾਰਾਂ ਮਾਨ ਸਨਮਾਨ ਬਖਸ਼ਣਗੀਆਂ ਤੇ ਨੈਕਸਟ ਜਨਰੇਸ਼ਨ ਵਿੱਚ ਹੋਰ ਕੌਨਫੀਡੈਂਸ ਬੂਸਟ ਹੁੰਦਾ ਕਿ ਅਸੀਂ ਵੀ ਸਪੋਰਟਸ ਦੇ ਨਾਲ ਜੁੜੀਏ।
ਜਿਹੜੀ ਉਹ ਫੀਲਿੰਗ ਸੀ ਆਸਟ੍ਰੇਲੀਆ ਨੂੰ ਬੀਟ ਕਰਨ ਵਾਲੀ ਸੀ, ਉਹ ਵੀ ਦੱਸੋ ਕਿਵੇਂ ਸਾਰਿਆਂ ਨੇ ਰਲ ਮਿਲ ਕੇ ਕਿਵੇਂ ਬੈਸਟ ਪਰਫਾਰਮੈਂਸ?
ਬਹੁਤ ਹੀ ਵਧੀਆ ਪਰਫਾਰਮੈਂਸ ਸੀਗੀ ਆਸਟ੍ਰੇਲੀਆ ਨਾਲ ਵੀ। ਸਾਨੂੰ ਨਹੀਂ ਸੀ ਪਤਾ ਕਿ ਇੱਦਾਂ ਹਿਸਟਰੀ ਆ ਕਿ ਪਿਛਲੇ 52 ਇਅਰਸ ਤੋਂ ਅਸੀਂ ਇਹਨਾਂ ਨੂੰ ਓਲੰਪਿਕਸ 'ਚ ਨਹੀਂ ਹਰਾਇਆ, ਬਟ ਇਹ ਹੈ ਕਿ ਸਾਡੀ ਟੀਮ ਦੇ ਵਿੱਚ ਬਹੁਤ ਸਪਿਰਿਟ ਸੀਗਾ ਕਿ ਇਸ ਵਾਰ ਅਸੀਂ ਜਿੱਤਣਾ ਹੀ ਜਿੱਤਣਾ ਆਸਟ੍ਰੇਲੀਆ ਤੋਂ ਜਿੱਦਾਂ ਵੀ। ਸੋ ਬਹੁਤ ਹੀ ਟੀਮ ਦਾ ਇੱਕ ਕੌਨਫੀਡੈਂਸ ਬੂਸਟ ਸੀਗਾ, ਉਸ ਤੋਂ ਪਹਿਲਾਂ ਵੀ ਮੈਚਿਸ ਅਸੀਂ ਜਿੱਤੇ ਸੀ। ਸੋ ਇਸ ਕਰਕੇ ਟੀਮ ਦਾ ਅੱਛਾ ਰਿਜ਼ਲਟ ਆਇਆ ਤਾਂ ਅਸੀਂ ਜਿੱਤੇ।
ਹਾਂਜੀ ਭਾਈ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਆਨਰ ਕੀਤਾ ਹੈ ਪੰਜਾਬ ਦੇ CM ਨੇ ਤੇ ਜਿਹੜਾ ਤੁਹਾਡੀ ਅਚੀਵਮੈਂਟ ਹੈ ਬ੍ਰੌਂਜ ਮੈਡਲ ਵਾਲੀ, ਉਹਦੇ ਬਾਰੇ ਵੀ?
ਬਹੁਤ ਮਾਣ ਵਾਲੀ ਗੱਲ ਆ ਸਾਡੇ ਲਈ ਕਿ ਇਹ ਹਾਕੀ ਟੀਮ ਆਪਣਾ ਮੈਡਲ ਲੈ ਕੇ ਆਈ ਆ ਅਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਜਿਹੜਾ ਇਹ ਮਾਨ ਸਨਮਾਨ ਦਿੱਤਾ ਪੂਰੀ ਟੀਮ ਨੂੰ, ਸੋ ਇਹ ਇੱਕ ਬਹੁਤ ਵਧੀਆ ਵੀ ਸਾਨੂੰ ਸਾਰਿਆਂ ਨੂੰ ਲੱਗ ਰਿਹਾ ਵੀ ਸਾਰਿਆਂ ਨੂੰ 1-1 ਕਰੋੜ ਰੁਪਈਆ ਨਾਲ ਵੀ ਜੋਬ ਦੀਆਂ ਆਫਰਾਂ ਦਿੱਤੀਆਂ ਸਾਰਿਆਂ ਨੂੰ, ਸੋ ਇੱਕ ਵਧੀਆ ਮਾਣ ਮਹਿਸੂਸ ਹੋ ਰਿਹਾ।
ਤੇ ਕੀ ਲੱਗਦਾ ਵੀ ਕੀ ਮੇਨ ਫੈਕਟਰਸ ਕੀ ਕੀ ਸੀ ਜਿਹੜੇ ਤੁਹਾਡੇ ਜਿੱਤ ਦੇ, ਜਿਹਦਾ ਕਰਕੇ ਤੁਸੀਂ ਇੰਨਾ ਵਧੀਆ ਖੇਡੇ, ਆਸਟ੍ਰੇਲੀਆ ਨੂੰ ਵੀ ਹਰਾਇਆ ਤੇ ਬ੍ਰੌਂਜ਼ ਮੈਡਲ ਤੱਕ ਪਹੁੰਚੇ? ਉਹ ਮੇਨਲੀ ਕ੍ਰੈਡਿਟ ਕਿਹਨੂੰ ਦੇਣਾ ਚਾਹੋਗੇ ਤੁਸੀਂ?
I think Puri team the credit ਸੀਗਾ ਉਹ, ਪੂਰੀ ਟੀਮ ਜੋ ਸਪੋਰਟਿੰਗ ਸਟਾਫ ਹੋ ਗਿਆ, ਸੋ ਉਹਨਾਂ ਸਾਰਿਆਂ ਨੇ ਆਪਣਾ ਬੈਸਟ ਕਰਨ ਦੀ ਕੋਸ਼ਿਸ਼ ਕੀਤੀ ਹੈ।
ਅੱਛਾ, ਜਿਹੜੀ ਪਹਿਲਾਂ ਟ੍ਰੇਨਿੰਗ ਕੀਤੀ ਸੀ ਓਲੰਪਿਕਸ ਤੋਂ ਪਹਿਲਾਂ ਤੁਸੀਂ, ਤਾਂ ਉਹਦੇ 'ਚ ਕਿਵੇਂ ਦਾ ਤੁਹਾਨੂੰ ਲਾਈਕ ਕੌਨਫੀਡੈਂਸ ਕਿੰਨਾ ਕੁ ਸੀਗਾ? ਟ੍ਰੇਨਿੰਗ ਤੋਂ ਬਾਅਦ ਲੱਗਦਾ ਸੀਗਾ ਕਿ ਵਧੀਆ ਕਰਕੇ ਹੀ ਆਉਂਗੇ?
ਉਹ ਤੇ ਡੈਫੀਨੇਟਲੀ ਸਾਰੇ ਪਲੇਅਰ ਹੁਣ ਜਿਵੇਂ ਗੱਲ ਕਰ ਰਹੇ ਆ, ਸਾਰੇ ਇਹ ਕਹਿ ਰਹੇ ਆ ਕਿ ਆਪਣੀ ਕਾਫੀ ਕੌਨਫੀਡੈਂਟ ਸੀਗੇ ਉਹ, ਜਿੱਦਾਂ ਦੀ ਟ੍ਰੇਨਿੰਗ ਉਹਨਾਂ ਨੇ ਕੀਤੀ ਸੀਗੀ, ਸੋ ਸਾਰਿਆਂ ਨੂੰ ਆਪਣੇ ਆਪ ਬਲੀਵ ਸੀਗਾ ਕਿ ਅਸੀਂ ਮੈਡਲ ਲੈ ਕੇ ਆਵਾਂਗੇ।
ਤੇ ਸਰਕਾਰ ਰਿਵਾਰਡਸ ਦੇ ਨਾਲ ਨੌਕਰੀਆਂ ਵੀ ਦੇ ਰਹੀ ਹੈ ਜੀ, ਉਹਦੇ ਨਾਲ ਕਿੰਨੀ ਕੁ ਮੋਟੀਵੇਸ਼ਨ ਜਿਹੜੀ ਉਹ ਮਿਲਦੀ ਹੈ?
I think ਉਹਦੇ ਨਾਲ ਚਲੋ ਪਲੇਅਰਾਂ ਨੂੰ ਤਾਂ ਮੋਟੀਵੇਸ਼ਨ ਮਿਲਦੀ ਮਿਲਦੀ ਆ, ਪਰ ਨਾਲ ਨਾਲ ਜਿਹੜਾ ਯੂਥ ਆ ਉਹ ਵੀ ਇੱਕ ਮੋਟੀਵੇਟ ਹੁੰਦੇ ਆ ਕਿ ਹਾਕੀ ਖੇਡਣਗੇ ਜਾਂ ਕੋਈ ਵੀ ਸਪੋਰਟਸ 'ਚ ਕੋਈ ਮੈਡਲ ਲੈ ਕੇ ਆਉਂਦੇ ਆ ਤਾਂ ਉਹਨਾਂ ਨੂੰ ਜੋਬਾਂ ਮਿਲਣਗੀਆਂ।